ਪੱਛਮੀ ਜ਼ਿਮਨੀ ਚੋਣ ਦੇ ਲਈ ਨਾਮਜ਼ਦਗੀ ਅੱਜ ਭਰੀ ਗਈ ਹੈ, ਜਿੱਥੇ ਕਿ Bharat Bhushan Ashu ਦੇ ਵੱਲੋਂ ਅੱਜ ਆਪਣੀ ਨਾਮਜ਼ਦਗੀ ਭਰੀ ਗਈ ਹੈ। ਕਾਂਗਰਸ ਪ੍ਰਧਾਨ raja warring ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਉੱਨੀ ਜੂਨ ਨੂੰ VOTING ਹੋਵੇਗੀ ਤੇ ਤੇਈ ਜੂਨ ਨੂੰ ਨਤੀਜੇ ਸਾਹਮਣੇ ਆਉਣਗੇ। ਸੋ ਅੱਜ ਨਾਮਜ਼ਦਗੀ ਭਰਨ ਦਾ ਦਿਨ ਸੀ, ਜਿੱਥੇ ਕਿ ਉੱਨੀ ਜੂਨ ਨੂੰ VOTING ਹੋਣੀ ਹੈ ਤੇ ਤੇਈ ਜੂਨ ਨੂੰ ਨਤੀਜੇ ਆਉਣੇ ਨੇ।
ਬੀਜੇਪੀ ਹਜੇ ਤੱਕ ਨਾਮ ਵੀ ਨਹੀਂ ਭਰ ਸਕੀ ਆਪਣਾ।
ਯਾਰ, ਬੰਦਾ ਨਹੀਂ ਮਿਲ ਰਿਹਾ ਤਾਂ ਮੈਂ ਦੱਸੋ ਕਿਆ ਕਰਾਂ? ਕੋਈ ਇਲਾਜ ਕਰ ਦਿਓ, ਕੋਈ ਬੰਦਾ ਦੇ ਦਿਓ ਉਹਨਾਂ ਨੂੰ।
ਤੇ ਲੱਗਦਾ
ਚੰਨੀ ਜੀ,
ਉਹਨਾਂ ਦਾ ਪ੍ਰਧਾਨ ਭੱਜ ਗਿਆ ਸਵਿਟਜ਼ਰਲੈਂਡ ਨੂੰ। ਉਹ ਤਾਂ ਉਹ ਤਾਂ ਫੜ ਗਏ ਭਾਂਡੇ।
ਤੇ ਸੰਜੀਵ ਅਰੋੜਾ ਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਮੈਦਾਨ ਦੇ ਵਿੱਚ ਉਤਾਰਿਆ?
ਸੰਜੀਵ ਅਰੋੜਾ ਦੀ ਕੋਈ ਗੱਲ ਨਹੀਂ, ਉਹਦੀ ਤਾਂ ਰਾਜ ਸਭਾ ਵੀ ਖੋ ਰਿਹਾ ਕੇਜਰੀਵਾਲ। ਲੁਧਿਆਣੇ ਵਾਲਿਆਂ ਨੂੰ ਚਾਹੀਦਾ ਉਹਨੂੰ ਹਰਾ ਦੇਵੇ ਤਾਂ ਕਿ ਤੁਹਾਡੇ ਪਾਸ ਰਾਜ ਸਭਾ ਬਚੀ ਰਹੇ। ਜੇ ਉਹਨੂੰ ਜਿਤਾਓਗੇ ਤਾਂ ਰਾਜ ਸਭਾ ਵੀ ਜਾਣੀ, ਐਮਐਲਏ ਪੱਲੇ ਕੁਛ ਨਹੀਂ ਹੋਣਾ। ਇਸ ਕਰਕੇ ਆਸ਼ੂ ਜੀ ਨੂੰ ਜਿਤਾਓ, ਦੋ ਲੀਡਰ ਮਿਲਣਗੇ ਇੱਕ ਦੀ ਜਗ੍ਹਾ।
ਚੰਨੀ ਚੰਨੀ ਜੀ, ਕਾਂਗਰਸ ਦੀ ਯੂਨਿਟੀ ਨੂੰ ਲੈ ਕੇ ਕਾਫੀ ਸਵਾਲ ਚੱਕੇ ਜਾ ਰਹੇ ਸੀ, ਅੱਜ ਸਾਰੇ ਕਾਂਗਰਸ ਲੀਡਰ ਇਕੱਠੇ ਨੇ।
ਧੰਨਵਾਦ। ਮੈਂ ਹੁਣ ਸਵਾਲ ਚੁੱਕ ਰਿਹਾ ਕਿ ਬੀਜੇਪੀ ਦਾ ਪ੍ਰਧਾਨ ਕਿੱਥੇ ਹੈ? ਸਵਿਟਜ਼ਰਲੈਂਡ ਬੈਠਾ, ਬੁਲਾਓ ਉਹਨੂੰ। ਤੇ ਇਹ ਜਿਹੜਾ ਅਮਨ ਅਰੋੜਾ, ਇਹਨੂੰ ਇਹਨਾਂ ਨੇ ਭਜਾਤਾ ਵਾ। ਇਹਨਾਂ ਨੇ ਉਹ ਜਿਹੜਾ ਜਿਹੜਾ ਪਹਿਲਾਂ ਹੁੰਦਾ ਸੀ ਆਉਂਦਾ ਇੱਥੇ ਮੁੰਡਾ, ਉਹ ਜਿਹਨੇ ਐਕਟਰਨੀ ਨਾਲ ਵਿਆਹ ਕਰਾਇਆ, ਹੁਣ ਉਹ ਵੀ ਨਹੀਂ ਦਿਖਦਾ। ਸਭ ਭਜਾ ਤੇ ਇਹਨਾਂ ਨੇ, ਕੇਜਰੀਵਾਲ ਰਹਿ ਗਿਆ, ਉਹਨੂੰ ਅਸੀਂ ਭਜਾਵਾਂਗੇ।
ਬਾਰ ਦੇਖ ਹੀ ਲਿਆ, ਸਾਰੀਆਂ ਚੁਣੌਤੀਆਂ ਘੱਟ ਹੋਣਗੀਆਂ।
ਸਰ, ਵੈਸਟ ਨੂੰ ਵੈਸਟ, ਸਰ, ਵੈਸਟ ਨੂੰ ਬੈਸਟ ਕਿੱਦਾਂ ਬਣਾਇਆ ਜਾਏਗਾ? ਵੈਸਟ ਨੂੰ ਬੈਸਟ ਬਣਾਉਣ ਵਾਸਤੇ ਲਗਾਤਾਰ
ਅੱਜ ਅੱਜ ਲੋਕ ਉਹੀ ਟਾਈਮ ਨੂੰ ਯਾਦ ਕਰ ਰਹੇ ਆ ਜਦੋਂ ਵੈਸਟ ਬੈਸਟ ਬਣ ਰਿਹਾ ਸੀ। ਇਹ ਤਿੰਨ ਸਵਾ ਤਿੰਨ ਸਾਲ ਦਾ ਜੋ ਹਾਲਾਤ ਰਹੇ, ਅੱਜ ਜਦੋਂ ਲੋਕ ਅੱਜ ਜਾਈਦਾ, ਉਹ ਆਪ ਹੀ ਕਹਿੰਦੇ ਨੇ ਵੀ ਯਾਰ, ਉਹੀ ਟਾਈਮ ਸੀ, ਹੁਣ ਤਾਂ ਸਵਾ ਤਿੰਨ ਸਾਲ ਚ ਇੱਟ ਵੀ ਨਹੀਂ ਲੱਗੀ।
ਸਰ, raja warring ਜੀ ਅੱਜ ਤੁਹਾਡੇ ਨਾਲ ਨੇ, ਜਵਾਬ ਦੇ ਦਿੱਤਾ ਸਾਰਿਆਂ ਦੇ।
ਆਸ਼ੂ ਜੀ,
ਹਮੇਸ਼ਾ ਤੋਂ ਹੀ ਸਾਰੀ ਪਾਰਟੀ ਇਕੱਠੀ ਸੀ। ਸਿਰਫ ਯਾਰ ਮੇਰੀ ਗੱਲ ਸੁਣੋ, ਕਾਂਗਰਸ ਪਾਰਟੀ ਤੋਂ ਸਵਾਲ ਪੁੱਛਦੇ ਹੋ, ਜਿਹੜੀ ਰੂਲਿੰਗ ਪਾਰਟੀ ਹੈ ਉਹਨੂੰ ਕਦੀ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ।
ਸਰ, ਨਹੀਂ ਸਰ, ਅੱਜ ਜਵਾਬ ਦੇ ਦਿੱਤਾ ਸਰ, ਅੱਜ ਸਰ ਅੱਜ ਕਰਾਰਾ ਜਵਾਬ ਮਿਲ ਗਿਆ ਸਰ, ਅੱਜ ਕਰਾਰਾ ਜਵਾਬ।
ਕਦੀ ਬੀਜੇਪੀ ਨੂੰ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ। ਹਮੇਸ਼ਾ ਸਾਨੂੰ ਹੀ ਪੁੱਛਦੇ ਹੋ, ਸਾਨੂੰ ਵੀ ਇਸ ਕਰਕੇ ਪੁੱਛਦੇ ਹੋ, ਸਾਨੂੰ ਅਹਿਸਾਸ ਹੈ ਵੀ ਲੋਕ ਚਾਹੁੰਦੇ ਨੇ ਵੀ ਕਾਂਗਰਸ ਪਾਰਟੀ ਆਵੇ, ਇਸ ਕਰਕੇ ਸਾਡੀ ਜਵਾਬ
ਸਰ, ਉਹ ਲੋਕਲ ਲੀਡਰਸ਼ਿਪ ਕਿੱਦਾਂ ਦੇਖਦੇ ਹੋ?
ਸਰ, ਅੱਜ ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ
local leadership, state leadership, national leadership ਸਭ ਇਕੱਠੀ।
ਸਰ, ਅੱਜ ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ ਯੂਨਿਟੀ ਦੇ ਉੱਪਰ ਸਵਾਲ ਚੱਕ ਰਹੇ ਸੀਗੇ ਕਾਂਗਰਸ।
ਸਰ, ਮੇਰਾ ਖਿਆਲ ਮਿਲ ਹੀ ਗਿਆ ਹੋਵੇਗਾ।
ਆਸ਼ੂ ਜੀ। ਬੈਂਸ ਸਾਹਿਬ, ਤੁਸੀਂ ਦੇਖਿਆ ਹੈ, ਸਾਥ ਸੇ ਸੰਜੇ ਤਲਵਾਰ ਤੇ ਸਾਰੇ ਲੋਕ ਅੱਜ ਅਸੀਂ ਕਾਗਜ਼ ਭਰਾਉਣ ਵਾਸਤੇ ਆਏ ਆ। ਕਾਂਗਰਸ ਪਾਰਟੀ ਦੇ ਨਾਲ ਤਕੜੇ ਹੋ ਕੇ ਆਉਣ ਵਾਲੇ ਦਿਨਾਂ 'ਚ ਅਸੀਂ ਲੜਾਈ ਲੜਾਂਗੇ। ਬਹੁਤ ਸਾਰੀਆਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਹੈ, ਬੀਜੇਪੀ ਵਰਗੀਆਂ, ਜਿਹੜੇ ਕਹਿੰਦੀਆਂ ਸੀ ਸਾਡਾ ਪੰਦਰਾਂ ਪਰਸੈਂਟ ਵੋਟ ਸ਼ੇਅਰ ਹੈ ਔਰ ਸਤਾਰਾਂ ਹਜ਼ਾਰ ਵੋਟ ਅਸੀਂ ਇੱਥੋਂ ਵਧੇ ਹਾਂ, ਉਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਿਆਂਗੇ ਇਸ ਵਾਰੀ ਬੀਜੇਪੀ।
ਹਾਂਜੀ, ਚੰਨੀ ਸਾਹਿਬ, ਚੰਨੀ ਸਾਹਿਬ, ਕੀ ਕਹਿਣਾ ਚਾਹੋਗੇ?